ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਚਲਾ ਗਿਆ। ਅਕਾਲੀ ਬਾਬਾ ਫੂਲਾ ਸਿੰਘ ਅਗਲੇ ਦਿਨ ਬਹਾਦਰਾਂ ਦੀ ਫੌਜ ਇਕੱਠੀ ਕਰਕੇ, ਯੋਧਿਆਂ ਦੀ ਫੌਜ ਇਕੱਠੀ ਕਰਕੇ ਇੱਕ ਹਫ਼ਤੇ ਦੇ ਵਿੱਚ ਵਿੱਚ ਮੁਲਤਾਨ ਪਹੁੰਚ ਗਿਆ। ਇੱਕ ਹਫ਼ਤਾ ਲੱਗਾ ਉਹਨੂੰ ਜਾਂਦਿਆਂ ਜਾਂਦਿਆਂ। ਅਗਲੇ ਬੰਨੇ ਸ਼ਹਿਜ਼ਾਦਾ ਖੜਕ ਸਿੰਘ ਮਿਲਿਆ, ਮਹਾਰਾਜਾ ਰਣਜੀਤ ਸਿੰਘ ਦਾ ਪੁੱਤ। ਅਕਾਲੀ ਬਾਬਾ ਫੂਲਾ ਸਿੰਘ ਨੂੰ ਕਹਿਣ ਲੱਗਾ, ਅਕਾਲੀ ਜੀ ਜੀ ਆਇਆਂ ਨੂੰ। ਅਕਾਲੀ ਜੀ ਕਹਿਣ ਲੱਗੇ, ਕੀ ਹਾਲਾਤ ਆ? ਸ਼ਹਿਜ਼ਾਦਾ ਖੜਕ ਸਿੰਘ ਕਹਿਣ ਲੱਗਾ, ਅਕਾਲੀ ਜੀ ਹਾਲਤ ਕੀ ਆ ਵੀ ਇੱਕ ਮਹੀਨੇ ਤੋਂ ਉੱਤੇ ਹੋ ਗਿਆ ਲਗਾਤਾਰ ਤੋਪਾਂ ਅੱਗ ਵਰਾ ਰਹੀਆਂ, ਪਰ ਮੁਲਤਾਨ ਦੀਆਂ ਕੰਧਾਂ ਪਤਾ ਨਹੀਂ ਕਿਹੜੀ ਮਿੱਟੀ ਦੀਆਂ ਬਣੀਆਂ, ਕੀ ਉਹਨਾਂ ਕੰਧਾਂ ਦੇ ਵਿੱਚ ਪਾਇਆ, ਸਾਡੇ ਕੋਲੋਂ ਅਜੇ ਤੱਕ ਉਹ ਕੰਧ ਥੱਲੇ ਨਹੀਂ ਡਿੱਗੀ। ਅਕਾਲੀ ਜੀ ਜੰਗ ਦੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਆਰਾਮ ਕਰ ਲਓ। ਅਕਾਲੀ ਬਾਬਾ ਫੂਲਾ ਸਿੰਘ ਵਾਸਤੇ ਸੋਹਣਾ ਤੰਬੂ ਲੱਗਾ, ਸੋਹਣਾ ਬਿਸਤਰਾ ਲੱਗਾ, ਸੋਹਣਾ ਮੰਜਾ ਵਿਛਿਆ। ਅਕਾਲੀ ਬਾਬਾ ਫੂਲਾ ਸਿੰਘ ਆਰਾਮ ਕਰਨ ਲੱਗੇ ਤੇ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਪਲੰਗ ਤੋਂ ਉੱਠ ਪਏ। ਸ਼ਹਿਜ਼ਾਦਾ ਖੜਕ ਸਿੰਘ ਕਹਿਣ ਲੱਗਾ, ਅਕਾਲੀ ਜੀ ਬਿਸਤਰਾ ਚੰਗਾ ਨਹੀਂ ਲੱਗਾ, ਮੰਜਾ ਚੰਗਾ ਨਹੀਂ ਲੱਗਾ, ਕੀ ਗੱਲ ਆ, ਉੱਠ ਕਿਉਂ ਪਏ ਹੋ? ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਸ਼ਹਿਜ਼ਾਦਾ ਖੜਕ ਸਿੰਘ ਨੇੜੇ ਆ, ਜਿੱਥੇ ਮੈਂ ਲੰਮਾ ਪਿਆ ਹਾਂ ਉੱਥੋਂ ਤਾਂਹ ਨੂੰ ਵੇਖ, ਆਓ ਸਾਹਮਣੇ ਕੀ ਦਿਸਦਾ? ਕਹਿਣ ਲੱਗਾ, ਜੀ ਮੁਲਤਾਨ ਦਾ ਕਿਲ੍ਹਾ। ਅਕਾਲੀ ਨੇ ਆਖਿਆ, ਨਹੀਂ ਨਹੀਂ, ਮੁਲਤਾਨ ਦੇ ਕਿਲ੍ਹੇ ਦੇ ਉੱਤੇ ਵੇਖ ਤੈਨੂੰ ਕੀ ਦਿਸਦਾ ਹੈ। ਕਹਿਣ ਲੱਗਾ, ਜੀ ਦੁਸ਼ਮਣ ਦਾ ਝੰਡਾ ਝੂਲਦਾ ਹੈ। ਤੇ ਸ਼ਹਿਜ਼ਾਦਾ ਖੜਕ ਸਿੰਘ ਦੇ ਮੋਢੇ ਤੇ ਹੱਥ ਰੱਖ ਕੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਸ਼ਹਿਜ਼ਾਦਾ ਖੜਕ ਸਿਆਂ, ਜਿਹੜੀਆਂ ਕੌਮਾਂ ਦੇ ਲੀਡਰ ਦੂਜਿਆਂ ਦੇ ਝੰਡਿਆਂ ਥੱਲੇ ਆਰਾਮ ਕਰਨਾ ਗਿੱਝ ਜਾਣ, ਉਹ ਕੌਮਾਂ ਅੱਜ ਵੀ ਕੁੱਟ ਖਾਣਗੀਆਂ, ਕੱਲ ਵੀ ਕੁੱਟ ਖਾਣਗੀਆਂ। ਆਰਾਮ ਕਰਾਂਗੇ, ਉਹਨਾਂ ਦਾ ਝੰਡਾ ਲਾਹ ਕੇ ਪਹਿਲਾਂ ਆਪਣਾ ਝੰਡਾ ਝੁਲਾਵਾਂਗੇ, ਓਨਾ ਚਿਰ ਆਰਾਮ ਹਰਾਮ ਹੈ ਸਾਡੇ ਵਾਸਤੇ। ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ, ਸਾਡੀ ਭੰਗੀਆਂ ਵਾਲੀ ਤੋਪ ਲਿਆਓ। ਇਹ ਅਬਦਾਲੀ ਦੀ ਬਣਾਈ ਤੋਪ ਸੀ, ਇਹਦਾ ਨਾਂ ਸੀ ਜ਼ਮਜ਼ਮ, ਇਹਦੇ ਉੱਤੇ ਲਿਖਿਆ ਸੀ ਪੀਕਰੇ ਅਜ਼ਦਾਹਾ ਆਤਿਸ਼ਬਾਰ। ਜਦੋਂ ਅਬਦਾਲੀ ਭੱਜਾ ਸੀ ਨਾ ਦਰਿਆ ਅਟਕ ਦੇ ਕੰਢੇ ਤੋਂ, ਆਓ ਪੰਜ ਵੜ ਪਿੰਡ ਆ ਝਬਾਲ ਤੋਂ ਅੱਗੇ ਜਦੋਂ ਭਿੱਖੀਵਿੰਡ ਨੂੰ ਜਾਈਏ, ਪੰਜ ਵੜ ਪਿੰਡ ਦੇ ਸਰਦਾਰ ਹਰੀ ਸਿੰਘ ਭੰਗੀ ਨੇ ਉਹ ਤੋਪ ਅਹਿਮਦ ਸ਼ਾਹ ਅਬਦਾਲੀ ਦੇ ਕੋਲੋਂ ਖੋਹੀ ਸੀ। ਉਸ ਦਿਨ ਤੋਂ ਬਾਅਦ ਇਹਦਾ ਨਾਂ ਪੈ ਗਿਆ ਭੰਗੀਆਂ ਵਾਲੀ ਤੋਪ। ਅਸਲ 'ਚ ਅਬਦਾਲੀ ਦੀ ਬਣਵਾਈ ਸੀ। ਕਹਿੰਦੇ ਨੇ ਚਾਰ ਗੋਲੇ ਭੰਗੀਆਂ ਵਾਲੀ ਤੋਪ ਦੇ ਚੱਲੇ ਤੇ ਜਿਹੜੀ ਕੰਧ ਛੇਆਂ ਮਹੀਨਿਆਂ ਤੋਂ ਖਲੋਤੀ ਸੀ, ਉਸ ਕੰਧ ਦੀਆਂ ਇੱਟਾਂ ਭੁਰ ਕੇ ਤੇ ਥੱਲੇ ਡਿੱਗੀਆਂ। ਸ਼ਹਿਜ਼ਾਦਾ ਖੜਕ ਸਿੰਘ ਨੇ ਆਖਿਆ, ਅਕਾਲੀ ਜੀ ਬਸ ਆਹ ਚੀਜ਼ ਵੇਖਣ ਨੂੰ ਤੇ ਛੇ ਮਹੀਨੇ ਸਾਡੀਆਂ ਅੱਖਾਂ ਤਰਸ ਗਈਆਂ, ਤੁਸੀਂ ਆਉਂਦਿਆਂ ਹੀ ਕਮਾਲ ਕਰ ਦਿੱਤੀ। ਅਕਾਲੀ ਕਹਿੰਦਾ ਦੋ ਗੋਲੇ ਹੋਰ ਚਲਾਓ। ਇੰਨੇ ਚਿਰ ਨੂੰ ਤੋਪਚੀ ਦਾ ਸੁਨੇਹਾ ਆ ਗਿਆ, ਅਕਾਲੀ ਜੀ ਤੋਪ ਨਹੀਂ ਚੱਲਣੀ ਭੰਗੀਆਂ ਵਾਲੀ। ਉਹਨੇ ਆਖਿਆ ਕਿਉਂ?
ਉਹ ਕਹਿੰਦਾ ਤੋਪ ਦਾ ਇੱਕ ਪਾਸੋਂ ਪਹੀਆ ਟੁੱਟ ਗਿਆ, ਤੋਪ ਟੇਢੀ ਹੋ ਕੇ ਥੱਲੇ ਡਿੱਗ ਪਈ ਹੈ, ਨਾ ਏਡੀ ਛੇਤੀ ਪਹੀਆ ਬਣਨਾ ਹੈ, ਨਾ ਏਡੀ ਛੇਤੀ ਧਿਰ ਲੱਗਣੀ ਆ, ਇਹ ਤੋਪ ਨਹੀਂ ਚੱਲ ਸਕਦੀ। ਅਕਾਲੀ ਬਾਬਾ ਫੂਲਾ ਸਿੰਘ ਨੇ ਹੁਕਮ ਦੇ ਕੇ ਆਖਿਆ, ਤੋਪ ਤੇ ਚੱਲੇਗੀ ਇਹੋ ਹੀ, ਕੋਈ ਜੀਵੇ ਕੋਈ ਮਰੇ, ਮੈਨੂੰ ਗੋਲੇ ਇਹਦੇ ਵਿੱਚੋਂ ਚੱਲਣੇ ਚਾਹੀਦੇ ਨੇ। ਤੋਪਚੀ ਨੇ ਫਿਰ ਇੱਕ ਸੁਣਾ ਦਿੱਤਾ, ਕਹਿਣ ਲੱਗਾ ਅਕਾਲੀ ਜੀ ਤੋਪ ਚਲਾ ਦਿਆਂਗੇ, ਪਰ ਗੱਲ ਇਦਾਂ ਹੈ, ਨਾ ਤੇ ਪਹੀਆ ਬਣਨਾ ਨਾ ਧਿਰ ਲੱਗਣੀ ਆ, ਮੁੰਡਿਆਂ ਦੇ ਵਿੱਚੋਂ ਮੁੰਡਾ ਕੋਈ ਤਿਆਰ ਕਰੀਏ ਜਿਹੜਾ ਇਹਦੇ ਥੱਲੇ ਆਪਣਾ ਮੋਢਾ ਦੇ ਦੇਵੇ, ਮੋਢਾ ਦੇ ਕੇ ਤੇ ਤੋਪ ਉੱਚੀ ਕਰਕੇ ਆਪਾਂ ਚਲਾ ਦਿਆਂਗੇ। ਪਰ ਅਗਲੀ ਗੱਲ ਭਿਆਨਕ ਆ, ਡਰਾਉਣੀ ਆ ਕਿ ਉਸ ਤੋਪ ਦੇ ਪ੍ਰੈਸ਼ਰ ਦੇ ਨਾਲ ਜਿਹਨੇ ਮੋਢਾ ਥੱਲੇ ਦਿੱਤਾ ਹੋਊਗਾ ਉਹ ਬੰਦਾ ਮਰੂਗਾ। ਹੁਣ ਪਤਾ ਨਹੀਂ ਗੋਲੇ ਪੰਜ ਚੱਲਦੇ ਆ, ਦਸ ਚੱਲਦੇ ਆ, ਵੀਹ ਚੱਲਦੇ ਆ, ਪੰਜਾਹ ਚੱਲਦੇ ਆ, ਜਿੰਨੇ ਗੋਲੇ ਚੱਲਣੇ ਆ ਮੈਨੂੰ ਮੁੰਡੇ ਇੱਥੇ ਤਿਆਰ ਬਰ ਤਿਆਰ ਚਾਹੀਦੇ ਆ, ਮਰਦੇ ਜਾਣਗੇ ਧੂਕੇ ਪਾਸੇ ਕਰ ਦਿਆ ਕਰਾਂਗੇ, ਗੋਲਾ ਚੱਲ ਜਿਆ ਕਰੂਗਾ। ਤੋਪਚੀ ਨੇ ਜਦੋਂ ਆਹ ਫੈਸਲਾ ਦਿੱਤਾ ਤੇ ਇੰਨੇ ਚਿਰ ਨੂੰ ਨਾ ਕਿਲੇ ਦੇ ਵਿੱਚੋਂ ਇੱਕ ਜਸੂਸ ਨਿਕਲ ਆਇਆ। ਹੁਣ ਜਿਹੜੀ ਮੈਂ ਗੱਲ ਤੁਹਾਨੂੰ ਦੱਸਣ ਲੱਗਾ, ਇਹ ਕਿਸੇ ਸਿੱਖ ਸਰਦਾਰ ਨੇ ਨਹੀਂ ਲਿਖੀ, ਇਹ ਕਿਲੇ ਦੇ ਵਿੱਚੋਂ ਇੱਕ ਮੁਸਲਮਾਨ ਨਿਕਲਿਆ ਜਿਹਨੇ ਨਕਲੀ ਪੱਗ ਤੇ ਨਕਲੀ ਦਾੜੀ ਤੇ ਉੱਤੋਂ ਦੀ ਨਕਲੀ ਕਿਰਪਾਨ ਪਾਈ ਸੀ। ਇਹਦਾ ਨਾਮ ਆ ਗੁਲਾਮ ਜ਼ਲਾਨੀ। ਉਹ ਕਹਿੰਦਾ ਜਦੋਂ ਮੈਂ ਕਿਲੇ ਚੋਂ ਬਾਹਰ ਨਿਕਲਿਆ ਨਾ ਜਸੂਸੀ ਕਰਨ ਵਾਸਤੇ ਤੇ ਮੈਨੂੰ ਪਤਾ ਲੱਗਾ ਵੀ ਤੋਪ ਟੁੱਟ ਗਈ ਆ, ਪਹੀਆ ਟੁੱਟ ਗਿਆ। ਤੇ ਕਹਿੰਦਾ ਮੇਰਾ ਨਿਕਲ ਗਿਆ ਹਾਸਾ, ਤੇ ਕਿਉਂਕਿ ਮੈਨੂੰ ਪਤਾ ਲੱਗਾ ਵੀ ਤੋਪਚੀ ਕਹਿੰਦਾ ਇਹਦੇ ਥੱਲੇ ਮੋਢਾ ਦਿਓ, ਤੋਪ ਚੱਲ ਜੂਗੀ, ਪਰ ਬੰਦੇ ਦੀ ਮੌਤ ਜ਼ਰੂਰ ਹੋਵੇਗੀ। ਗੁਲਾਮ ਜਲਾਨੀ ਕਹਿੰਦਾ ਮੈਂ ਹੱਸਿਆ ਇਸ ਕਰਕੇ ਵੀ ਅੱਗੇ ਪਿੱਛੇ ਲੋਕੀ ਜਾਂਦੇ ਵੀ ਸਰਦਾਰਾਂ ਦਾ ਪਿਆਰ ਬੜਾ, ਸਰਦਾਰਾਂ ਦਾ ਪਿਆਰ ਬੜਾ, ਹੁਣ ਸਰਦਾਰਾਂ ਨੇ ਗੁੱਥਮ ਗੁੱਥਾ ਹੋਣਾ ਇੱਕ ਦੂਜੇ ਨਾਲ, ਕਿਉਂਕਿ ਉਹਨੇ ਕਹਿਣਾ ਤੂੰ ਮੋਢਾ ਦੇ। ਕੁਦਰਤੀ ਗੱਲ ਆ ਨਾ, ਐਡੇ ਕੰਮ 'ਚ ਜੇ ਚੰਗਾ ਹੁੰਦਾ ਜਾਵੇ ਤੇ ਸਰੋਪਾ ਸਾਰਿਆਂ ਨੂੰ ਲੈ ਲੈਣਾ, ਜੇ ਵਿਗੜਿਆ ਤੇ ਗਾਜ ਇੱਕ ਦੋ ਬੰਦਿਆਂ ਦੇ ਡਿੱਗਣੀ ਹੁੰਦੀ ਆ, ਸਾਰੇ ਨਹੀਂ ਲੱਤਾਂ ਦੇ ਭਾਰ ਚੱਲਦੇ ਹੁੰਦੇ। ਇਹ ਤੇ ਗੱਲ ਪੱਕੀ ਹੈ ਨਾ, ਲੱਤਾਂ ਦੇ ਭਾਰ ਤਿੰਨਾਂ ਚੌਹਾਂ ਬੰਦਿਆਂ ਚੱਲਣਾ ਹੁੰਦਾ, ਬਾਕੀ ਸਭ ਨਿਕਲ ਜਾਣੇ ਘਰਾਂ ਨੂੰ। ਉਹ ਕਹਿੰਦਾ ਮੈਨੂੰ ਪਤਾ ਲੱਗਾ ਤੇ ਮੈਂ ਵੀ ਸੋਚਿਆ ਵੀ ਇਹ ਹੁਣ ਲੜਨਗੇ, ਦਿਨ ਚੰਗੇ ਹੋਣ ਤੇ ਸਾਰੇ ਭੱਜ ਭੱਜ ਅੱਗੇ ਹੁੰਦੇ, ਦਿਨ ਪੁੱਠੇ ਹੋ ਜਾਣ ਤੇ ਫਿਰ ਨਹੀਂ ਕੋਈ ਆਉਂਦਾ ਹੁੰਦਾ। ਕਹਿੰਦਾ ਮੈਂ ਵੀ ਉੱਥੇ ਆ ਗਿਆ। ਜਦੋਂ ਮੈਂ ਆਇਆ ਤੇ ਸਿੱਖ ਵਾਕਈ ਲੜਨ ਡਏ, ਸਿੱਖ ਵਾਕਈ ਲੜਨ। ਕਹਿੰਦਾ ਮੈਂ ਕਿਸੇ ਨੂੰ ਪੁੱਛਿਆ ਵੀ ਸਿੱਖ ਕਿਉਂ ਲੜਦੇ? ਉਹਨੇ ਸਾਰੀ ਗੱਲ ਦੱਸੀ ਵੀ ਤੋਪ 'ਚ ਜਾਂਦਾ ਮੋਢਾ ਦਿਓ ਥੱਲੇ। ਕਹਿੰਦਾ ਤਦ ਲੜਦੇ ਹੋਣੇ ਤੁਸੀਂ। ਉਹ ਕਹਿੰਦਾ ਨਾ ਤੂੰ ਅੱਗੇ ਹੋ, ਉਹ ਕਹਿੰਦਾ ਨਾ ਤੂੰ ਅੱਗੇ ਹੋ। ਗੁਲਾਮ ਜ਼ਲਾਨੀ ਦੀ ਲਿਖਤ ਪੜੋ। ਕਹਿੰਦਾ ਮੈਂ ਹੈਰਾਨ ਹੋ ਗਿਆ, ਸਿੱਖ ਇਸ ਗੱਲੋਂ ਗੁੱਥਮ ਗੁੱਥਾ ਹੋਣ ਨੂੰ ਤਿਆਰ ਬੈਠੇ ਸੀ। ਉਹ ਕਹਿੰਦਾ ਸੀ ਮੈਂ ਪਹਿਲਾਂ ਮੋਢਾ ਦਊਂ, ਆਹ ਕਹਿੰਦਾ ਸੀ ਮੈਂ ਪਹਿਲਾਂ ਮੋਢਾ ਦਊਂ, ਤੇ ਆਹ ਕਹਿੰਦਾ ਸੀ ਪਹਿਲਾਂ ਮੈਂ ਮੋਢਾ ਦਊਂ। ਆਂਦਾ ਮੈਂ ਕੰਨਾਂ ਨੂੰ ਹੱਥ ਲਾ ਕੇ ਆਖਿਆ, ਯਾ ਅੱਲਾ, ਇਹਨਾਂ ਨੂੰ ਆਪਣੇ ਨਾ ਮਾਰਨੇ, ਕੌਮ ਦੁਨੀਆ ਤੇ ਮਰਦੀ ਨਹੀਂ ਕਿਸੇ ਕੋਲੋਂ। ਇੰਨਾ ਜਜ਼ਬਾ, ਇੰਨਾ ਜਜ਼ਬਾ।
ਕਹਿੰਦਾ ਫਿਰ ਉੱਥੇ ਜਦੋਂ ਝਗੜਾ ਵੱਧ ਗਿਆ ਤੇ ਇੱਕ ਫੈਸਲਾ ਹੋਇਆ, ਆਹ ਚੀਜ਼ ਸੁਣਨ ਵਾਲੀ। ਕਹਿੰਦਾ ਇੱਕ ਫੈਸਲਾ ਹੋਇਆ ਕਿ ਬੰਦੇ ਤਨਖਾਹ ਦੇ ਹਿਸਾਬ ਨਾਲ ਮੋਢਾ ਦੇਣਗੇ ਥੱਲੇ, ਜਿਹਦੀ ਤਨਖਾਹ ਸਭ ਤੋਂ ਜ਼ਿਆਦੀ ਉਹ ਅੱਗੇ, ਜਿਹਦੀ ਘੱਟ ਆ ਉਹ ਪਿੱਛੇ, ਜਿਹਦੀ ਘੱਟ ਆ ਪਿੱਛੇ, ਤੇ ਜਿਹਦੀ ਸਭ ਤੋਂ ਘੱਟ ਆ ਉਹ ਮਗਰਲੇ ਬੰਨੇ ਖਲੋ ਜੋ। ਤੇ ਮੈਂ ਕਈ ਵਾਰੀ ਸੋਚਦਾ ਵੀ ਜੇ ਪਹੀਆ ਅੱਜ ਕੱਲ ਟੁੱਟਾ ਹੁੰਦਾ ਫੇਰ ਸੋਚੋ ਹਾਂ ਭਲਾ ਕੀ ਹੋਣਾ ਹੈ। ਜੇ ਪਹੀਆ ਟੁੱਟਾ ਹੁੰਦਾ ਅੱਜ ਭਲਕੇ, ਤੇ ਜਿਹੜੀ ਮਾਤੜ ਦੀ ਸਭ ਤੋਂ ਘੱਟ ਤਨਖਾਹ ਹੋਣੀ ਉਹ ਸਾਰੇ ਹੀ ਥੱਲੇ ਡਾੜਾ ਮਾਰ ਦੇਣੇ ਸੀ, ਤੇ ਦੂਜਿਆਂ ਨੇ ਠੰਡੇ ਏਸੀਆਂ 'ਚ ਬੈਠੇ ਲਿਮਕਾ ਪੀਂਦੇ ਹੋਣਾ, ਨਾਲੇ ਬਰਗਰ ਖਾਂਦੇ ਹੋਣਾ, ਨਾਲੇ ਆਖਣਾ ਬਹੁਤ ਸੇਵਾਦਾਰ ਅਸੀਂ ਪੰਥ ਦੇ, ਵੱਡੀਆਂ ਸੇਵਾਵਾਂ, ਲੋਈਆਂ ਲੈਣ ਨੂੰ ਸਾਰਿਆਂ ਭੱਜੇ ਆਉਣਾ ਹੈ, ਤੇ ਮਾੜੇ ਘਰਾਂ ਦੇ ਨਿਆਣੇ ਥੱਲੇ ਡਾਹ ਕੇ ਮਾਰ ਦੇਣੇ। ਸੰਘਰਸ਼ 'ਚ ਇਹੋ ਕੁਝ ਹੀ ਹੋਇਆ ਨਾ ਤੁਹਾਡੇ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਮਾਵਾਂ ਦੇ ਪੁੱਤ ਘਰਾਂ ਤੋਂ ਚੁੱਕ ਕੇ ਖਾੜਕੂ ਕਹਿ ਕੇ ਮਾਰੇ ਗਏ, ਤੇ ਜਿਹੜੇ ਅੱਜ ਕੌਮ ਦੇ ਰਾਖੇ ਬਣੇ ਫਿਰਦੇ ਆ, ਕਿਸੇ ਦਾ ਪੁੱਤ ਕੈਨੇਡਾ ਬੈਠਾ ਸੀ, ਕਿਸੇ ਦਾ ਪੁੱਤ ਅਮਰੀਕਾ ਬੈਠਾ ਸੀ, ਕਿੱਥੇ ਇਹਨਾਂ ਨੇ ਕੁੱਟ ਖਾਦੀ, ਨਿਆਣੇ ਬਾਹਰ ਸੈੱਟ ਕਰ ਲਏ, ਇੱਥੇ ਤੁਹਾਡੇ ਪੁੱਤ ਚੁੱਕ ਕੇ ਅਗਲੇ ਨੇ ਰੋਹੀ ਦੇ ਪੁਲਾਂ ਤੇ ਖੜ ਕੇ ਮੁਕਾਬਲੇ ਬਣਾ ਦਿੱਤੇ। ਸੰਘਰਸ਼ ਜਿੱਤਦੇ ਹੁੰਦੇ ਆ ਆਮ ਘਰਾਂ ਦੇ ਲੋਕ, ਠੰਡੇ ਏਸੀਆਂ ਥੱਲੇ ਬਹਿਣ ਵਾਲੇ ਬੰਦੇ ਸੰਘਰਸ਼ ਨਹੀਂ ਜਿੱਤ ਕੇ ਦਿੰਦੇ ਹੁੰਦੇ। ਕਹਿੰਦਾ ਅਠਾਰਾਂ ਗੋਲੇ ਚੱਲੇ, ਅਠਾਰਾਂ, ਗੁਲਾਮ ਜਲਾਨੀ ਕਹਿੰਦਾ ਕਹਿੰਦਾ ਅਠਾਰਾਂ ਗੋਲੇ ਚੱਲੇ ਤੇ ਮੈਨੂੰ ਪਤਾ ਨਹੀਂ ਕੀ ਜੋਸ਼ ਆਇਆ, ਕਹਿੰਦਾ ਮੈਂ ਵੀ ਭੱਜ ਕੇ ਲਾਈਨ 'ਚ ਲੱਗ ਗਿਆ। ਕਹਿੰਦਾ ਮੈਂ ਵਰਦੀ ਸਿੱਖਾਂ ਦੀ ਪਾਈ, ਮੈਨੂੰ ਸ਼ਰਮ ਜੀ ਬੜੀ ਆਈ। ਗੁਲਾਮ ਜਲਾਨੀ ਕਿਰਪਾਨ ਪਾ ਕੇ ਸ਼ਰਮ ਨਾ ਉਹ ਤੈਨੂੰ ਪਛਾਣ ਹੁੰਦਿਆ। ਕਹਿੰਦਾ ਮੈਂ ਵੀ ਲਾਈਨ 'ਚ ਲੱਗ ਗਿਆ, ਅਗਲਾ ਨੰਬਰ ਮੇਰਾ ਆਇਆ, ਤੇ ਕਹਿੰਦਾ ਜਦੋਂ ਮੈਂ ਭੱਜ ਕੇ ਤੋਪ ਥੱਲੇ ਮੋਢਾ ਦਿੱਤਾ, ਕਹਿੰਦਾ ਮੈਨੂੰ ਵੀ ਚਾਅ ਜਿਹਾ ਬੜਾ ਆਇਆ ਵੀ ਮੈਂ ਵੀ ਥੱਲੇ ਮੋਢਾ ਦੇ ਦੇਣਾ, ਇੰਨੇ ਮੁੰਡੇ ਮਰਨ ਦਾ। ਕਹਿੰਦਾ ਜਦੋਂ ਮੈਂ ਮੋਢਾ ਦਿੱਤਾ ਤੇ ਮੈਂ ਉਸੇ ਵੇਲੇ ਭੱਜ ਕੇ ਥੱਲਿਓਂ ਨਿਕਲ ਵੀ ਗਿਆ। ਤੋਪਚੀ ਕਹਿੰਦਾ ਡਰ ਗਿਆ? ਕਹਿੰਦਾ ਫਿਰ ਮੈਂ ਸੱਚ ਬੋਲਿਆ, ਮੈਂ ਕਿਹਾ ਭਰਾ ਮੇਰਿਆ, ਮੈਂ ਤੁਹਾਡਾ ਨਹੀਂ ਆ, ਮੈਂ ਉਹਨਾਂ ਦਾ ਬੰਦਾ ਵਾਂ, ਮੈਂ ਤੇ ਆਇਆ ਰਿਪੋਰਟਿੰਗ ਕਰਨ, ਜਸੂਸ ਬੰਦਾ, ਮੈਂ ਤੇ ਇੱਥੇ ਬੰਦੇ ਮਰਦੇ ਵੇਖੇ ਤੇ ਮੇਰੇ ਅੰਦਰ ਜਜ਼ਬਾ ਹੀ ਇੰਨਾ ਆ ਗਿਆ ਵੀ ਮੈਂ ਵੀ ਥੱਲੇ ਮੋਢਾ ਡਾ ਕੇ ਮਰ ਜਾਵਾਂ। ਮੈਂ ਮਰਿਆ ਇਸ ਕਰਕੇ ਨਹੀਂ ਆ ਕਿ ਆਹ ਬਹਾਦਰੀ ਦਾ ਕਾਰਨਾਮਾ ਨਹੀਂ ਜੇ ਕਿਸੇ ਨੇ ਦੁਨੀਆ ਨੂੰ ਲਿਖ ਕੇ ਦੱਸਣਾ, ਜੇ ਮੈਂ ਮਰ ਗਿਆ ਨਾ ਆਹ ਗੱਲ ਲੁਕੀ ਛੁਪੀ ਰਹਿ ਜਾਣੀ ਆ। ਮੈਂ ਥੱਲੇ ਇਸ ਕਰਕੇ ਭੱਜਾਂ ਵੀ ਮੈਂ ਲਿਖ ਕੇ ਦੱਸੂਗਾ ਦੁਨੀਆ ਨੂੰ ਵੀ ਆਹ ਕੌਮ ਇੱਥੋਂ ਤੱਕ ਵਰ ਸਕਦੀ ਆ। ਕਹਿੰਦਾ ਅਠਾਰਾਂ ਗੋਲੇ ਚੱਲੇ, ਮੁਲਤਾਨ ਦੀ ਕੰਧ ਵਿੱਚ ਪਾੜ ਪੈ ਗਿਆ। ਜਦੋਂ ਪਾੜ ਪੈ ਗਿਆ, ਅਕਾਲੀ ਬਾਬਾ ਫੂਲਾ ਸਿੰਘ ਨੇ ਆਪਣੇ ਬਹਾਦਰਾਂ ਨੂੰ ਆਖਿਆ, ਬਹਾਦਰੋ ਧਾ ਕੇ ਅੰਦਰ ਪੈ ਜਾਓ, ਮਿਣ ਮਿਣ ਕੇ ਡੱਕਰੇ ਕਰਨੇ ਆ ਪਠਾਣਾ ਦੇ, ਕੋਈ ਲਿਹਾਜ਼ ਨਹੀਂ। ਇਹ ਕੌਮ ਦਾ ਜਥੇਦਾਰ ਕਹਿੰਦਾ। ਅੱਗੇ ਅੱਗੇ ਅਕਾਲੀ ਬਾਬਾ ਫੂਲਾ ਸਿੰਘ ਜਾਵੇ, ਕਿਸੇ ਨੇ ਜਾ ਕੇ ਵੱਡੇ ਪਠਾਨ ਨਵਾਬ ਮੁਜ਼ੱਫਰ ਖਾਨ ਨੂੰ ਦੱਸਿਆ, ਮੁਜ਼ੱਫਰ ਖਾਨ ਲੰਮੇ ਪੈਣ ਦਾ ਟਾਈਮ ਖਤਮ ਹੋ ਗਿਆ, ਕਾਲ ਕੂਕਣ ਡਿਆ ਤੇਰੇ ਸਿਰ ਤੇ। ਨਵਾਬ ਮੁਜ਼ੱਫਰ ਖਾਨ ਮੈਦਾਨੇ ਜੰਗ ਚ ਆਇਆ, ਅਕਾਲੀ ਬਾਬਾ ਫੂਲਾ ਸਿੰਘ ਨੂੰ ਵੇਖ ਕੇ ਹੱਸਿਆ। ਉਹ ਕਹਿੰਦਾ, ਚਿੱਟੀ ਦਾੜੀ ਵਾਲੇ ਬਾਬੇ, ਇਹ ਉਮਰ ਜੰਗ ਕਰਨ ਦੀ ਨਹੀਂ, ਨੌਵਾਂ ਧੀਆਂ ਦੇ ਕੋਲੋਂ ਗਿੱਟੇ ਗੋਡੇ ਘਟਾ, ਪੋਤਰਿਆਂ ਕੋ ਸੇਵਾ ਕਰਾ। ਤੇ ਅਕਾਲੀ ਨੇ ਮੁਸਕਰਾ ਕੇ ਆਖਿਆ, ਨੌਜਵਾਨਾ ਤੇਰਾ ਜੋਸ਼ ਜਾਇਜ਼ ਏ, ਪਰ ਗੱਲ ਜਦੋਂ ਮੇਰੇ punjab ਦੀ ਹੋਊਗੀ, ਜਦੋਂ ਗੱਲ ਮੇਰੀ ਅਣਖ ਤੇ ਗੈਰਤ ਦੀ ਹੋਊਗੀ, ਕੀ ਬੱਚਾ, ਕੀ ਬੁੱਢਾ, ਕੀ ਜਵਾਨ, ਸਿਰ ਤਲੀ ਤੇ ਰੱਖ ਕੇ ਲੜਾਂਗੇ। ਕਰ ਰੀਝਾਂ ਪੂਰੀਆਂ, ਤੈਨੂੰ ਦੱਸੀਏ ਵਾਰ ਕਰੀਦਾ ਕਿੱਦਾਂ। ਮੁਜ਼ੱਫਰ ਖਾਨ ਨੇ ਤਿੰਨ ਵਾਰ ਅਕਾਲੀ ਬਾਬਾ ਫੂਲਾ ਸਿੰਘ ਦੇ ਉੱਤੇ ਕੀਤੇ। ਅਕਾਲੀ ਨੇ ਤਿੰਨੇ ਵਾਰ ਰੋਕੇ ਤੇ ਤਿੰਨ ਵਾਰ ਰੋਕਣ ਤੋਂ ਬਾਅਦ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਵਾਹ ਮੁਜ਼ੱਫਰ ਖਾਨ, ਨਜ਼ਾਰਾ ਆ ਗਿਆ ਵਾਰ ਰੋਕਣ ਦਾ। ਹਾਣ ਨੂੰ ਹਾਣ ਪਿਆਰਾ ਹੁੰਦਾ, ਵੈਸੇ ਖਿਡਾਰੀ ਨੂੰ ਖਿਡਾਰੀ ਮੇਚੇ ਦਾ ਮਿਲ ਜੇ ਨਜ਼ਾਰਾ ਹੀ ਕੁਝ ਹੋਰ ਹੁੰਦਾ। ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਵਾਹ ਮਰਦਾ, ਪਤਾ ਲੱਗ ਗਿਆ ਕਿ ਤੂੰ ਪਠਾਣੀ ਮਾਈ ਦਾ ਦੁੱਧ ਚੁੰਘਿਆ ਏ, ਪਰ ਭੁਲੇਖਾ ਨਾ ਰਵੇ ਜੇ ਤੂੰ ਪਠਾਣੀ ਮਾਈ ਦਾ ਦੁੱਧ ਚੁੰਘਿਆ ਏ, ਇੱਧਰ ਵੀ ਪੰਜਾਬਣ ਮਾਈ ਦਾ ਦੁੱਧ ਚੁੰਘਿਆ ਏ, ਕੱਲਾ ਦੁੱਧ ਨਹੀਂ ਚੁੰਘਿਆ, ਗੁਰੂ ਕਲਗੀਧਰ ਪਾਤਸ਼ਾਹ ਦੇ ਖੰਡੇ ਬਾਟੇ ਦੀਆਂ ਧਾਰਾਂ ਵੀ ਲਈਆਂ। ਆ ਤੇਰਾ ਭੁਲੇਖਾ ਕੱਢਾਂ। ਅੱਗੇ ਖਲੋਤਾ ਨਵਾਬ ਮੁਜ਼ੱਫਰ ਖਾਂ, ਅਕਾਲੀ ਬਾਬਾ ਫੂਲਾ ਸਿੰਘ ਨੇ ਪਾਇਆ ਘੋੜੇ ਦੀਆਂ ਰਕਾਬਾਂ ਦੇ ਵਿੱਚ ਭਾਰ, ਸ੍ਰੀ ਸਾਹਿਬ ਲਹਿਰਾ ਕੇ ਪਾ ਕੇ ਮੱਥੇ ਤੇ ਗੈਰਤ ਦੀ ਤਿਉੜੀ, ਲਿਆ ਕੇ ਅੱਖਾਂ ਵਿੱਚ ਲਾਲੀ, ਨਵਾਬ ਮੁਜ਼ੱਫਰ ਖਾਂ ਦੇ ਉੱਤੇ ਇੱਕ ਭਰਵਾਂ ਵਾਰ।